ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜਲਦੀ ਬਣਨ ਵਾਲੇ ਭਟੂਰੇ ਛੋਲੇ ਦੀ ਰੈਸਪੀ, ਜੋ ਕਿ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਹਾਡਾ ਜਦੋਂ ਮਨ ਕਰੇ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੈਗੇ ਹੋ। ਇਹ ਬਣਾਉਣਾ ਬਹੁਤ ਜ਼ਿਆਦਾ ਈਜ਼ੀ ਹੈ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਸਭ ਤੋਂ ਪਹਿਲਾਂ ਅਸੀਂ ਭਟੂਰੇ ਬਣਾਉਣ ਵਾਸਤੇ ਮੈਦਾ ਲੈ ਲਾਂਗੇ। ਮੈਂ 250 ਗ੍ਰਾਮ ਮੈਦਾ ਲਿੱਤਾ ਹੈ, ਜਿਹਦੇ ਵਿੱਚ ਮੈਂ 1 ਚਮਚ ਨਮਕ ਪਾਈ ਹੈ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਜਵੈਣ ਪਾ ਦਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਚਾਹੇ ਤੇ ਲਾਲ ਮਿਰਚ ਵੀ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਨੂੰ ਸੋਡੇ ਦੇ ਨਾਲ ਗੁੰਨ ਲਾਂਗੇ। ਇਸ ਤਰ੍ਹਾਂ ਸੋਡਾ ਦੀ ਬੋਤਲ ਜੋ ਆਉਂਦੀ ਹੈ, ਉਹਨੂੰ ਲੈ ਲਾਂਗੇ। ਉਹਦੇ ਨਾਲ ਆਪਾਂ ਗੁੰਨ ਲਾਂਗੇ। ਬਹੁਤ ਘੱਟ ਸੋਡਾ ਲੱਗਦਾ ਹੈਗਾ ਵੈ। ਆਪਾਂ ਬਹੁਤ ਘੱਟ ਸੋਡੇ ਨਾਲ ਆਪਾਂ ਤਿਆਰ ਕਰਨਾ ਇਹਨੂੰ, ਉਹਨੂੰ ਗੁੰਨ ਕੇ। ਇਹਦੇ ਵਿੱਚ ਕੋਈ ਪਾਣੀ ਨਹੀਂ ਪਾਣਾ, ਦਹੀਂ ਨਹੀਂ ਪਾਣਾ, ਸਿਰਫ ਆਪਾਂ ਇਹਨੂੰ ਸੋਡੇ ਦੇ ਨਾਲ ਹੀ ਗੁੰਨਾਂਗੇ। ਇਹ ਦੇਖੋ, ਹੁਣ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਸੋਡਾ ਕਰਕੇ ਪਾਈ ਜਾਣਾ ਵੈ ਤੇ ਆਪਾਂ ਇਹਨੂੰ ਗੁੰਨੀ ਜਾਣਾ ਵੈ। ਨਾ ਇਹਦੇ 'ਚ ਪਾਣੀ ਪਾਣਾ ਹੈ, ਨਾ ਇਹਦੇ 'ਚ ਤੁਸੀਂ ਦਹੀਂ ਪਾਣਾ ਹੈ, ਬਸ ਇਹਦੇ ਨਾਲ ਹੀ ਆਪਾਂ ਬਣਾ ਕੇ ਤਿਆਰ ਕਰਾਂਗੇ। ਆਪਣੇ ਜੋ ਭਟੂਰੇ ਨੇ ਬਹੁਤ ਫੁੱਲੇ ਫੁੱਲੇ ਸੌਫਟ ਬਣ ਕੇ ਤਿਆਰ ਹੋਣਗੇ। ਤੁਸੀਂ ਇਸ ਤਰ੍ਹਾਂ ਇਹਨੂੰ ਇੱਕ ਵਾਰ ਜ਼ਰੂਰ ਟਰਾਈ ਕਰਨਾ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਆਟਾ ਗੁੰਨ ਕੇ ਤਿਆਰ ਕਰਾਂਗੇ। ਨੋਰਮਲ ਜਿਵੇਂ ਆਪਾਂ ਆਟਾ ਗੁੰਨਦੇ ਹਾਂ, ਉਸੇ ਤਰੀਕੇ ਨਾਲ ਆਪਾਂ ਆਟਾ ਗੁੰਨਣਾ ਵੈ। ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਹੀ ਨਰਮ ਗੁੰਨਣਾ ਆਟਾ। ਆਪਾਂ ਜਿਵੇਂ ਨੋਰਮਲ ਰੋਟੀ ਦਾ ਆਟਾ ਗੁੰਨਦੇ ਹਾਂ, ਉਸੇ ਤਰੀਕੇ ਨਾਲ ਗੁੰਨਣਾ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਆਟਾ ਗੁੰਨ ਲੈਣਾ ਵੈ। ਬਹੁਤ ਘੱਟ ਸੋਡਾ ਦੀ ਬੋਤਲ ਜੋ ਆਪਾਂ ਲੱਗੀ ਹੈ, ਘੱਟ ਲੱਗੀ ਹੈ। ਇਹ ਦੇਖੋ, ਆਪਣਾ ਆਟਾ ਕਿੰਨਾ ਨਰਮ ਬਣ ਕੇ ਤਿਆਰ ਹੋਇਆ ਵੈ। ਤੁਹਾਨੂੰ ਮੈਂ ਸੋਡਾ ਦਿਖਾ ਦਿੰਦੀ ਹਾਂ ਆਪਣਾ ਕਿੰਨਾ ਕੁ ਸੋਡਾ ਲੱਗਿਆ ਹੈਗਾ ਵੈ। ਬਹੁਤ ਘੱਟ ਸੋਡੇ ਦੀ ਬੋਤਲ 'ਚ ਤਿਆਰ ਹੋਇਆ ਵੈ। ਇਹ ਦੇਖੋ, ਅੱਧੀ ਬੋਤਲ ਨਾਲੋਂ ਘੱਟ ਆਪਣਾ ਇਹਦੇ 'ਚ ਸੋਡੇ ਦੀ ਬੋਤਲ ਵੀ ਯੂਜ਼ ਹੋਈ ਹੈ ਆਪਣੀ। ਇਹ ਦੇਖੋ, ਹੁਣ ਅਸੀਂ ਇਹਦੇ ਭਟੂਰੇ ਬਣਾ ਕੇ ਤਿਆਰ ਕਰਾਂਗੇ। ਪਹਿਲਾਂ 10 ਮਿੰਟ ਵਾਸਤੇ ਤੁਸੀਂ ਇਹਨੂੰ ਰੈਸਟ ਕਰਨ ਵਾਸਤੇ ਰੱਖ ਦੇਣਾ ਆਟੇ ਨੂੰ, ਤੇ ਆਪਾਂ ਇਹਦਾ ਭਟੂਰੇ ਤਿਆਰ ਕਰਾਂਗੇ।
ਜਦੋਂ 10 ਮਿੰਟ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਕੋਈ ਵੀ ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ, ਉਹ ਪਾ ਕੇ ਇੱਕ ਵਾਰੀ ਦੁਬਾਰਾ ਆਟੇ ਨੂੰ ਆਪਾਂ ਮੁੱਕੀ ਮਾਰ ਲੈਣੀ ਹੈ ਇਸ ਤਰੀਕੇ ਨਾਲ, ਤਾਂ ਕਿ ਜੋ ਸਾਡਾ ਆਟਾ ਹੈ ਹੋਰ ਸੌਫਟ ਹੋ ਜਾਵੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਆਟਾ ਨਰਮ ਕਰ ਲੈਣਾ ਵੈ। ਹੁਣ ਅਸੀਂ ਇਹਦੇ ਭਟੂਰੇ ਬਣਾ ਕੇ ਤਿਆਰ ਕਰਾਂਗੇ। ਆਪਾਂ ਆਟੇ ਦਾ ਪੇੜਾ ਲੈ ਲੈਣਾ ਵਾ ਇਸ ਤਰੀਕੇ ਨਾਲ। ਇਹ ਦੇਖੋ, ਭਟੂਰੇ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ ਚਾਹੁੰਦੇ ਹੋ, ਉਹ ਰੱਖ ਸਕਦੇ ਹੈਗੇ ਹੋ, ਤੇ ਜੋ ਤੁਸੀਂ ਸ਼ੇਪ ਉਹਦਾ ਭਟੂਰੇ ਦੀ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ। ਤੁਸੀਂ ਚਾਹੇ ਗੋਲ ਬਣਾ ਸਕਦੇ ਹੋ ਜਾਂ ਲੰਬੇ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈਗੀ ਹੈ। ਹੁਣ ਅਸੀਂ ਇਹਨੂੰ ਨੋਰਮਲ ਜਿਵੇਂ ਰੋਟੀ ਵੇਲੀ ਦੀ ਹੁੰਦੀ ਹੈ ਨਾ, ਉਸੇ ਤਰੀਕੇ ਨਾਲ ਆਪਾਂ ਵੇਲ ਲਾਂਗੇ। ਹਲਕਾ ਹਲਕਾ ਮੈਦਾ ਲਗਾ ਕੇ ਇਹਨੂੰ ਆਪਾਂ ਵੇਲਦੇ ਰਹਿਣਾ ਵੈ। ਇਹਨੂੰ ਵੇਲਣਾ ਬਹੁਤ ਸੌਖਾ ਵੈ। ਤੁਸੀਂ ਇਸ ਤਰੀਕੇ ਨਾਲ ਤਿਆਰ ਕਰਨਾ। ਮੈਂ ਗੋਲ ਗੋਲ ਇਹਨੂੰ ਵੇਲ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਸ਼ੇਪ ਲੈ ਸਕਦੇ ਹੋ, ਜੋ ਤੁਸੀਂ ਸ਼ੇਪ ਦਾ ਬਣਾਉਣੇ ਆ ਭਟੂਰੇ, ਤੁਸੀਂ ਉਹ ਲੈ ਸਕਦੇ ਹੈਗੇ ਹੋ, ਤੇ ਕਿੰਨੇ ਵੱਡੇ ਕਰਨੇ ਤੁਸੀਂ ਉਹ ਵੀ ਦੇਖ ਸਕਦੇ ਹੈਗੇ ਹੋ। ਹੁਣ ਅਸੀਂ ਕੁਕਿੰਗ ਆਇਲ ਲੈ ਲਾਂਗੇ, ਜਿਹਨੂੰ ਚੰਗੀ ਤਰੀਕੇ ਨਾਲ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਵੈ। ਇਹ ਦੇਖੋ, ਮੈਂ ਸਰ੍ਹੋਂ ਦਾ ਤੇਲ ਲਿੱਤਾ ਹੈ, ਇਹਨੂੰ ਆਪਾਂ ਬਹੁਤ ਜ਼ਿਆਦਾ ਗਰਮ ਕਰ ਲਿੱਤਾ ਵੈ। ਆਪਾਂ ਗਰਮ ਗਰਮ ਤੇਲ ਦੇ ਵਿੱਚ ਹੀ ਭਟੂਰਾ ਪਾਉਣਾ ਹੈ। ਤੁਸੀਂ ਦੇਖ ਸਕਦੇ ਹੋ, ਸਾਡਾ ਫਟਾਫਟ ਭਟੂਰਾ ਸਾਡਾ ਫੁੱਲ ਕੇ ਤਿਆਰ ਹੋ ਚੁੱਕਿਆ ਵੈ। ਇਹ ਦੇਖੋ, ਐਸੇ ਤਰੀਕੇ ਨਾਲ ਆਪਾਂ ਸਾਰੇ ਭਟੂਰੇ ਬਣਾ ਕੇ ਤਿਆਰ ਕਰਾਂਗੇ। ਦੇਖੋ ਤੁਸੀਂ, ਕਿੰਨੇ ਸਾਡੇ ਜੋ ਭਟੂਰੇ ਫੁੱਲੇ ਫੁੱਲੇ ਤਿਆਰ ਹੋਏ ਨੇ। ਐਸੇ ਤਰੀਕੇ ਨਾਲ ਆਪਣੇ ਸਾਰੇ ਜੋ ਭਟੂਰੇ ਨੇ ਬਣ ਕੇ ਤਿਆਰ ਹੋਣਗੇ। ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ। ਤੁਹਾਡਾ ਜਦੋਂ ਮਨ ਕਰੇ ਤੁਸੀਂ ਇਹਨੂੰ ਬਣਾ ਕੇ ਟਰਾਈ ਕਰ ਸਕਦੇ ਹੈਗੇ ਹੋ। ਕੋਈ ਇਹਦੇ ਵਾਸਤੇ ਸਾਨੂੰ ਤਿਆਰੀ ਕਰਨ ਦੀ ਲੋੜ ਨਹੀਂ ਹੈਗੀ ਹੈ। ਆਪਣੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਇਹ ਦੇਖੋ, ਕਿੰਨੇ ਸਾਡੇ ਫੁੱਲੇ ਫੁੱਲੇ ਭਟੂਰੇ ਬਣਾ ਕੇ ਤਿਆਰ ਹੋਏ ਨੇ। ਹੁਣ ਅਸੀਂ ਇਹਦੇ ਵਾਸਤੇ ਛੋਲੇ ਤਿਆਰ ਕਰ ਲਾਂਗੇ। ਛੋਲੇ ਵੀ ਆਪਣੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਇਹਦੇ ਵਿੱਚ 250 ਗ੍ਰਾਮ ਇਹਦੇ ਵਿੱਚ ਛੋਲੇ ਲਿੱਤੇ ਨੇ, ਜਿਨ੍ਹਾਂ ਨੂੰ ਮੈਂ ਪੂਰੀ ਰਾਤ ਪਾਣੀ 'ਚ ਭਿਓ ਕੇ ਰੱਖਿਆ ਸੀਗਾ। ਇਹਨਾਂ ਨੂੰ ਆਪਾਂ ਬਿਨਾਂ ਉਬਾਲੇ ਬਣਾਵਾਂਗੇ। ਇਹ ਦੇਖੋ, ਰਾਤੀ ਬਸ ਭਿਓ ਕੇ ਰੱਖੇ ਸੀਗੇ। ਹੁਣ ਆਪਾਂ ਕੁੱਕਰ ਦੇ ਵਿੱਚ ਛੋਲੇ ਪਾ ਦਾਂਗੇ ਚੰਗੀ ਤਰ੍ਹਾਂ। ਪਹਿਲਾਂ ਛੋਲਿਆਂ ਨੂੰ ਧੋ ਕੇ ਪੂਰੀ ਰਾਤ ਪਾਣੀ 'ਚ ਭਿਓ ਕੇ ਰੱਖਿਆ ਸੀਗਾ, ਉਹ ਛੋਲੇ ਸਾਡੇ ਫੁੱਲ ਚੁੱਕੇ ਨੇ ਤੇ ਉਹੀ ਛੋਲੇ ਅਸੀਂ ਕੁੱਕਰ ਦੇ ਵਿੱਚ ਪਾ ਦਿੱਤੇ ਨੇ। ਤੇ ਹੁਣ ਅਸੀਂ ਇਹਦੇ ਵਿੱਚ 2 ਤੋਂ 3 ਰਫਲੀ ਕੱਟ ਕਰਕੇ ਹੀ ਪਾ ਦੇਣੇ ਨੇ। ਪਿਆਜ਼ ਮੈਂ ਵੱਡੇ ਸੀਗੇ ਤਾਂ ਕਰਕੇ 3 ਲਿੱਤੇ ਨੇ। ਅਗਰ ਤੁਸੀਂ ਛੋਟੇ ਸਾਈਜ਼ ਦੇ ਪਿਆਜ਼ ਲੈ ਰਹੇ ਹੋ ਤਾਂ ਤੁਸੀਂ 4 ਤੋਂ 5 ਵੀ ਲੈ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਲਸਣ ਪਾ ਦਾਂਗੇ।
ਇਹ ਦੇਖੋ, ਮੈਂ ਲਸਣ ਮੋਟਾ ਵਾਲਾ ਯੂਜ਼ ਕੀਤਾ, ਇਸ ਕਰਕੇ ਮੈਂ 5 ਤੋਂ 6 ਕੀਤਾ ਵੈ। ਤੁਸੀਂ 7 ਤੋਂ 8 ਤੂਰੀਆਂ 'ਚ ਪਾ ਸਕਦੇ ਹੈਗੇ ਹੋ। ਤੇ ਮੈਂ 2 ਟਮਾਟਰ ਪਾਏ ਨੇ ਤੇ 2 ਹੀ ਹਰੀਆਂ ਮਿਰਚਾਂ ਪਾਈਆਂ ਨੇ ਇਹਦੇ ਵਿੱਚ। ਸਾਰਾ ਕੁਝ ਆਪਾਂ ਰਫਲੀ ਕੱਟ ਕਰਕੇ ਪਾ ਦੇਣਾ, ਆਪਾਂ ਨੂੰ ਕੋਈ ਪੀਸਣ ਦੀ ਲੋੜ ਨਹੀਂ ਹੈਗੀ ਹੈ। ਆਪਣੇ ਬਹੁਤ ਜਲਦੀ ਛੋਲੇ ਬਣ ਕੇ ਤਿਆਰ ਹੋਣਗੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਇਹਨੂੰ ਜਦੋਂ ਮਰਜ਼ੀ ਬਣਾ ਕੇ ਤੁਹਾਡਾ ਮਨ ਕਰੇ ਤੁਸੀਂ ਟਰਾਈ ਕਰ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ 1 ਕੜਛੀ ਕੁਕਿੰਗ ਆਇਲ ਪਾ ਦਿੱਤੀ ਹੈ। ਮੈਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰ ਰਹੀ ਹਾਂ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਬਣਾ ਸਕਦੇ ਹੈਗੇ ਹੋ, ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਮੈਂ 1 ਚਮਚ ਇਹਦੇ ਵਿੱਚ ਨਮਕ ਪਾਇਆ ਵਾ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਹੈਗੇ ਹੋ। ਤੇ ਹੁਣ ਇਹਦੇ ਵਿੱਚ ਮੈਂ 1 ਚਮਚ ਲਾਲ ਮਿਰਚ ਪਾਵਾਂਗੀ। 1 ਚਮਚ ਆਪਾਂ ਲਾਲ ਮਿਰਚ ਪਾ ਦਾਂਗੇ ਇਹਦੇ ਵਿੱਚ। ਤੇ ਅੱਧੀ ਚਮਚ ਮੈਂ ਇਹਦੇ ਵਿੱਚ ਹਲਦੀ ਪਾ ਰਹੀ ਹਾਂ। ਇਹ ਬਹੁਤ ਘੱਟ ਮਸਾਲੇ ਨਾਲ ਬਹੁਤ ਜਲਦੀ ਬਣ ਕੇ ਛੋਲੇ ਤਿਆਰ ਹੁੰਦੇ ਨੇ। ਇਹ ਦੇਖੋ, ਹੁਣ ਅੱਧੀ ਚਮਚ ਮੈਂ ਇਹਦੇ ਵਿੱਚ ਹਲਦੀ ਪਾ ਦਿੱਤੀ ਹੈ। ਇਹ ਸਾਡੇ ਬਹੁਤ ਜਲਦੀ ਛੋਲੇ ਬਣ ਕੇ ਤਿਆਰ ਹੋਣਗੇ। ਤੁਸੀਂ ਜਦੋਂ ਤੁਹਾਡਾ ਮਨ ਕਰੇ ਤੁਸੀਂ ਛੋਲੇ ਭਟੂਰੇ ਬਣਾ ਕੇ ਖਾ ਸਕਦੇ ਹੈਗੇ ਹੋ। ਸਾਨੂੰ ਉਹਦੇ ਵਾਸਤੇ ਕੋਈ ਤਿਆਰੀ ਕਰਨ ਦੀ ਲੋੜ ਨਹੀਂ ਹੈਗੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਪਾਣੀ ਆਪਾਂ ਓਨਾ ਪਾਉਣਾ ਹੈ ਜਿੰਨੇ ਸਾਡੇ ਛੋਲੇ ਚੰਗੀ ਤਰ੍ਹਾਂ ਡੁੱਬ ਜਾਣ ਤੇ ਥੋੜ੍ਹੇ ਜਿਹੇ ਦਾ ਪਾਣੀ ਉੱਪਰ ਰਵੇ, ਬਸ ਇੰਨਾ ਹੀ ਪਾਣੀ ਪਾਉਣਾ, ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ। ਹੁਣ ਅਸੀਂ ਇਹਨੂੰ ਕਮ ਸੇ ਕਮ 4 ਤੋਂ 5 ਸੀਟੀਆਂ ਆਉਣ ਤੱਕ ਇਹਨੂੰ ਉਬਾਲਾਂਗੇ ਇਸ ਤਰੀਕੇ ਨਾਲ। ਇਹ ਦੇਖੋ, ਇਹਨੂੰ 4 ਤੋਂ 5 ਸੀਟੀਆਂ ਆ ਗਈਆਂ ਨੇ। ਜਦੋਂ ਸੀਟੀ ਹੁਣ ਆਪਣੇ ਆਪ ਨਿਕਲ ਜਾਏ, ਉਸ ਤੋਂ ਬਾਅਦ ਆਪਾਂ ਢੱਕਣ ਖੋਲ੍ਹ ਲਾਂਗੇ। ਇਹ ਦੇਖੋ, ਸਾਡਾ ਜੋ ਮਸਾਲਾ ਹੈ ਉਹ ਤਿਆਰ ਹੋ ਚੁੱਕਿਆ ਵੈ। ਹੁਣ ਆਪਾਂ ਇਸੇ ਤਰੀਕੇ ਨਾਲ ਜੋ ਕੜਛੀ ਹੈ ਉਹ ਘੁਮਾਉਂਦੇ ਜਾਣਾ ਵੈ ਤੇ ਸਾਡੇ ਜੋ ਛੋਲੇ ਹੈ ਉਹ ਚੰਗੀ ਤਰ੍ਹਾਂ ਮਸਾਲਾ ਸਾਡਾ ਚੰਗੀ ਤਰ੍ਹਾਂ ਪੀਸਿਆ ਜਾਏਗਾ ਇਹਦੇ ਵਿੱਚ ਹੀ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਪੁੱਠੀ ਕੜਛੀ ਮਾਰਦੇ ਜਾਣਾ ਵੈ ਤੇ ਸਾਡੇ ਛੋਲੇ ਉਹ ਚੰਗੀ ਤਰ੍ਹਾਂ ਗਲ ਜਾਣਗੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਮਸਾਲਾ ਭੁੰਨਦੇ ਰਹਿਣਾ ਵੈ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੁਹਾਡੇ ਘਰ ਜਦੋਂ ਕੋਈ ਮਹਿਮਾਨ ਆ ਜਾਵੇ, ਤੁਸੀਂ ਅਗਰ ਕੁਛ ਉਹਨਾਂ ਵਾਸਤੇ ਖਾਸ ਬਣਾਉਣਾ ਵੈ, ਤੁਸੀਂ ਇਸ ਤਰੀਕੇ ਨਾਲ ਛੋਲੇ ਭਟੂਰੇ ਬਣਾ ਕੇ ਤਿਆਰ ਕਰੋਗੇ, ਤੁਹਾਡੇ ਗੈਸਟ ਵੀ ਖੁਸ਼ ਹੋ ਜਾਣਗੇ ਕਿ ਆਪਾਂ ਇੰਨੇ ਵਧੀਆ ਬਣਾ ਕੇ ਤਿਆਰ ਕਰਾਂਗੇ।
ਇਹ ਦੇਖੋ, ਹੁਣ ਅੱਗੋਂ ਤਿਉਹਾਰਾਂ ਦਾ ਟਾਈਮ ਹੈ, ਉਹਦੇ ਵਿੱਚ ਅਗਰ ਤੁਸੀਂ ਛੋਲੇ ਭਟੂਰੇ ਬਣਾਓਗੇ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੇ। ਇਹ ਦੇਖੋ, ਸਾਡਾ ਜੋ ਮਸਾਲਾ ਹੈ ਉਹ ਇਸ ਤਰੀਕੇ ਨਾਲ ਕੜਛੀ ਘੁਮਾਉਣ ਨਾਲ ਆਪਣਾ ਮਸਾਲਾ ਜੋ ਮਿਕਸ ਹੋ ਚੁੱਕਿਆ ਵੈ। ਇਹ ਦੇਖੋ, ਬਸ ਆਪਾਂ ਇੰਨਾ ਹੀ ਮਸਾਲਾ ਭੁੰਨਣਾ ਵੈ। ਸਾਡਾ ਮਸਾਲਾ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਮੈਂ 1 ਚਮਚ ਇਹਦੇ ਵਿੱਚ ਗਰਮ ਮਸਾਲਾ ਪਾਇਆ ਵੈ। ਇਹ ਦੇਖੋ, ਸਾਡੇ ਜੋ ਛੋਲੇ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ। 1 ਚਮਚ ਮੈਂ ਇਹਦੇ 'ਚ ਸੁੱਕਾ ਧਨੀਆ ਪਾਇਆ ਵੈ। ਸੁੱਕਾ ਧਨੀਆ ਦਾ ਟੇਸਟ ਵਿੱਚ ਬਹੁਤ ਵਧੀਆ ਆਉਂਦਾ ਵੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਫਿਰ ਸੀਟੀਆਂ ਦਵਾਉਣ ਵਾਸਤੇ ਰੱਖ ਦਾਂਗੇ। ਤੇ ਹੁਣ ਥੋੜ੍ਹਾ ਜਿਹਾ ਮੈਂ ਕਸੂਰੀ ਮੇਥੀ ਪਾ ਰਹੀ ਹਾਂ, ਤੁਸੀਂ ਚਾਹੇ ਤੇ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਤੇ ਹੁਣ ਅਸੀਂ ਇਹਦੇ 'ਚ ਪਾਣੀ ਪਾ ਦਾਂਗੇ। ਮੈਂ ਇਹਦੇ ਵਿੱਚ 1 ਗਲਾਸ ਪਾਣੀ ਹੋਰ ਪਾਇਆ ਵੈ। ਤੁਸੀਂ ਜਿੰਨੇ ਛੋਲਿਆਂ ਦੇ ਵਿੱਚ ਤਰੀ ਰੱਖਣਾ ਚਾਹੁੰਦੇ ਹੋ, ਤੁਸੀਂ ਉਸ ਹਿਸਾਬ ਨਾਲ ਪਾਣੀ ਪਾ ਸਕਦੇ ਹੈਗੇ ਹੋ। ਹੁਣ ਅਸੀਂ ਕੁੱਕਰ ਬੰਦ ਕਰ ਦਾਂਗੇ ਤੇ ਫਿਰ ਵਾਪਸ ਇਹਨੂੰ 4 ਤੋਂ 5 ਸੀਟੀਆਂ ਆਉਣ ਦੇਵਾਂਗੇ। ਇਹ ਦੇਖੋ, 4 ਤੋਂ 5 ਸੀਟੀਆਂ ਆ ਜਾਣ, ਉਸ ਤੋਂ ਬਾਅਦ ਸਾਡੇ ਛੋਲੇ ਬਣ ਕੇ ਤਿਆਰ ਹੋ ਜਾਣਗੇ। ਇਹ ਦੇਖੋ, ਸਾਡੇ ਜੋ ਛੋਲੇ ਆ ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਕਿੰਨੇ ਵਧੀਆ ਸਾਡੇ ਛੋਲੇ ਬਣ ਕੇ ਤਿਆਰ ਹੋਏ ਨੇ। ਤੁਸੀਂ ਇਹਨੂੰ ਚਾਹੇ ਚਾਵਲਾਂ ਦੇ ਨਾਲ ਵੀ ਖਾ ਸਕਦੇ ਹੈਗੇ ਹੋ, ਚਾਹੇ ਭਟੂਰਿਆਂ ਵਾਸਤੇ ਆਪਾਂ ਤਿਆਰ ਕੀਤੇ ਨੇ। ਹੁਣ ਇਹਦਾ ਇੱਕ ਤੜਕਾ ਆਉਂਦਾ, ਤੜਕਾ ਤਿਆਰ ਕਰ ਲਾਂਗੇ। ਮੈਂ ਇਹਦੇ ਵਿੱਚ 2 ਚਮਚ ਦੇਸੀ ਘਿਓ ਪਾਈ ਹੈ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ, ਤੁਸੀਂ ਉਹ ਪਾ ਸਕਦੇ ਹੈਗੇ ਹੋ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਇਹ ਦੇਖੋ, ਸਾਡਾ ਜੋ ਘਿਓ ਹੈ ਸਾਡਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਅੱਧੀ ਚਮਚ ਮੈਂ ਇਹਦੇ ਵਿੱਚ ਜੀਰਾ ਪਾਇਆ ਵੈ। ਜੀਰਾ ਸਾਡਾ ਚੰਗੀ ਤਰ੍ਹਾਂ ਤੜਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ। 2 ਤੋਂ 3 ਮੈਂ ਹਰੀਆਂ ਮਿਰਚਾਂ ਪਾਈਆਂ, ਵਿਚਕਾਰੋਂ ਜਿਵੇਂ ਚੀਰਾ ਲਗਾ ਕੇ ਫਿਰ ਮੈਂ ਅੱਜ ਪਾਈਆਂ ਨੇ। ਤੁਸੀਂ ਲਾਲ ਮਿਰਚ ਜੋ ਹੁੰਦੀ ਸੁੱਕੀ ਵਾਲੀ, ਉਹ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਸਾਡਾ ਜੋ ਮਸਾਲਾ ਵੈ ਹੋ ਚੁੱਕਿਆ ਵੈ, ਤੜਕਾ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾ ਦਾਂਗੇ ਕਲਰ ਵਾਸਤੇ। ਦੇਗੀ ਮਿਰਚ ਨਾਲ ਕਲਰ ਬਹੁਤ ਵਧੀਆ ਆ ਜਾਂਦਾ ਵੈ। ਇਹ ਦੇਖੋ, ਸਾਡੀ ਜੋ ਮਿਰਚ ਹੈ ਤੇ ਜੋ ਜੀਰਾ ਚੰਗੀ ਤਰੀਕੇ ਨਾਲ ਤੜਕ ਗਿਆ ਵੈ।
ਹੁਣ ਅਸੀਂ ਇਹਦੇ ਵਿੱਚ 1 ਚਮਚ ਦੇਗੀ ਮਿਰਚ ਪਾ ਦਾਂਗੇ। ਇਹ ਦੇਖੋ, ਬਸ ਦੇਗੀ ਮਿਰਚ ਪਾਉਂਦੇ ਸਾਰ ਹੀ ਆਪਾਂ ਇਹਨਾਂ ਨੂੰ ਮਿਕਸ ਕਰਕੇ ਨਾਲ ਹੀ ਆਪਾਂ ਉਹਦੇ ਵਿੱਚ ਪਾ ਦੇਣਾ ਵਾ ਛੋਲਿਆਂ ਦੇ ਵਿੱਚ। ਛੋਲਿਆਂ ਦੇ ਵਿੱਚ ਪਹਿਲਾਂ ਆਪਾਂ ਪਿਆਜ਼ ਗੋਲ ਗੋਲ ਕੱਟ ਕੇ ਪਾ ਦਾਂਗੇ। ਇਸ ਤਰੀਕੇ ਨਾਲ ਆਪਾਂ ਗੋਲ ਪਿਆਜ਼ ਕੱਟ ਕੇ ਪਾ ਦਿੱਤੇ ਨੇ। ਇਹਦੇ ਵਿੱਚ ਦੇਖਣ 'ਚ ਕੀ ਲੁੱਕ ਵੀ ਬਹੁਤ ਵਧੀਆ ਆਉਂਦੀ ਹੈਗੀ ਹੈ, ਬਿਲਕੁਲ ਬਾਜ਼ਾਰੀ ਲੁੱਕ ਬਣ ਕੇ ਸਾਡੀ ਤਿਆਰ ਹੁੰਦੀ ਹੈ। ਇਹ ਸਾਡੇ ਜੋ ਛੋਲੇ ਨੇ, ਉਹ ਵੀ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੋ ਸਾਡੇ ਛੋਲੇ ਭਟੂਰੇ ਨੇ, ਉਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਸਾਨੂੰ ਕੋਈ ਵੀ ਤਿਆਰੀ ਕਰਨ ਦੀ ਪਹਿਲਾਂ ਲੋੜ ਨਹੀਂ ਹੈਗੀ ਹੈ, ਸਾਡੇ ਝਟਪਟ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਤਿਆਰ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਇਹ ਦੇਖੋ, ਸਾਡੇ ਜੋ ਭਟੂਰੇ ਨੇ, ਉਹ ਵੀ ਸਾਡੇ ਕਿੰਨੇ ਫੁੱਲੇ ਫੁੱਲੇ ਤਿਆਰ ਹੋਏ ਨੇ ਤੇ ਸਾਡੇ ਜੋ ਛੋਲੇ ਨੇ, ਉਹ ਵੀ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਤਿਉਹਾਰਾਂ ਦਾ ਟਾਈਮ ਹੈ, ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਨਾ। Thank you.